ਜੈਕਾਰਾ ਸਤਿਗੁਰੂ ਸ਼੍ਰੀ ਬਾਬਾ ਲਾਲ ਦਿਆਲ ਮਹਾਰਾਜ ਜੀ ਕਾ, ਬੋਲ ਸਾਚੇ ਦਰਬਾਰ ਕੀ ਜੈ। ਤੇ ਅੱਜ ਦੋਸਤੋ ਅਸੀਂ ਜਾ ਰਹੇ ਹਾਂ ਜੀ ਸ਼੍ਰੀ ਧਿਆਨਪੁਰ ਧਾਮ ਨਤਮਸਤਕ ਹੋਣ ਵਾਸਤੇ, ਸਤਿਗੁਰੂ ਸ਼੍ਰੀ ਬਾਬਾ ਲਾਲ ਦਿਆਲ ਮਹਾਰਾਜ ਜੀ ਦੇ ਦਰਬਾਰ ਦਰਸ਼ਨ ਕਰਨ ਵਾਸਤੇ, ਹਾਜ਼ਰੀਆਂ ਲਗਵਾਉਣ ਵਾਸਤੇ। ਤੇ ਇਹ ਤੁਸੀਂ ਦੇਖ ਰਹੇ ਹੋ, ਇਹ ਕਲਾਨੌਰ ਦੀ ਦਾਣਾ ਮੰਡੀ ਹੈ ਜੀ। ਤੇ ਜਿਹੜਾ ਧਿਆਨਪੁਰ ਧਾਮ ਦਾ ਸਫ਼ਰ ਸ਼ੁਰੂ ਹੁੰਦਾ ਏ, ਉਹ ਦਾਣਾ ਮੰਡੀ ਤੋਂ ਹੀ ਸ਼ੁਰੂ ਹੁੰਦਾ ਜੀ। ਤੇ ਅੱਜ ਤੁਹਾਨੂੰ ਦਰਸ਼ਨ ਕਰਵਾਉਂਦੇ ਆ ਜੀ। ਇਹ ਜੋ ਸੜਕ ਜਾ ਰਹੀ ਤੁਸੀਂ ਦੇਖਦੇ ਪਏ ਹੋ, ਇਹ ਕਲਾਨੌਰ ਦਾਣਾ ਮੰਡੀ ਦੇ ਬਿਲਕੁਲ ਵਿੱਚੋਂ ਦੀ ਜਾਂਦੀ ਹੈ ਸੜਕ। ਤੇ ਇੱਥੋਂ ਠੀਕ ਸਾਡਾ ਜਿਹੜਾ ਧਿਆਨਪੁਰ ਧਾਮ ਹੈ ਜੀ, ਉਹ ਲਗਭਗ ਦਸ ਗਿਆਰਾਂ ਕਿਲੋਮੀਟਰ ਹੈ ਜੀ। ਆਓ ਦਰਸ਼ਨ ਕਰਵਾਉਂਦੇ ਆ ਜੀ ਆਪ ਜੀ ਦੇ। ਤੇ ਲਓ ਜੀ ਦੋਸਤੋ, ਹੁਣ ਅਸੀਂ ਜਾਂਦੇ ਪਏ ਆ ਜੀ। ਇਹ ਕੋਟਲੀ ਰੋਡ ਆ ਜੀ, ਆਪਣਾ ਧਿਆਨਪੁਰ ਰੋਡ ਆ। ਤੇ ਰਸਤੇ ਦੇ ਵਿੱਚ ਬਹੁਤ ਸੁੰਦਰ ਦੇਖੋ ਜੀ, ਇਹ ਬੰਦ ਗੋਭੀ ਦਾ ਜਿਹੜਾ ਖੇਤ ਆ, ਬਹੁਤ ਸੁੰਦਰ ਲੱਗਾ ਜੀ। ਦੇਖੋ ਜੀ, ਇਹ ਪਿੰਡ ਨਿੱਜਰ ਹੈ ਜੀ, ਸਾਡੇ ਕਲਾਨੌਰ ਦੇ ਬਿਲਕੁਲ ਦੋ ਤਿੰਨ ਕਿਲੋਮੀਟਰ ਦੀ ਦੂਰੀ ਤੇ ਆ ਪਿੰਡ ਨਿੱਜਰ। ਤੇ ਜਿਹੜੇ ਸਾਡੇ ਇੱਥੇ ਕਿਸਾਨ ਭਰਾ ਨੇ, ਉਹ ਸਬਜ਼ੀਆਂ ਦੀ ਜਿਹੜੀ ਖੇਤੀ ਆ ਉਹ ਕਰਦੇ ਨੇ। ਬਹੁਤ ਦੂਰ ਦੂਰ ਤੱਕ ਇੱਥੋਂ ਜਿਹੜੀਆਂ ਸਬਜ਼ੀਆਂ ਨੇ ਉਹ ਜਾਂਦੀਆਂ ਨੇ, ਪਠਾਨਕੋਟ, ਜੰਮੂ ਤੱਕ ਇੱਥੋਂ ਸਬਜ਼ੀਆਂ ਜਾਂਦੀਆਂ।
ਉਹ ਦੇਖੋ ਜੀ, ਇੱਥੋਂ ਅੰਬ ਦਾ ਵੀ ਦਰਖਤ ਹੈਗਾ ਏ।
ਦੇਖੋ ਜੀ, ਕਰੇਟ ਪਏ ਨੇ, ਟਮਾਟਰ, ਗੋਭੀ, ਸਾਰੀਆਂ ਜਿਹੜੀਆਂ ਸਬਜ਼ੀਆਂ ਪਿੰਡ ਨਿੱਜਰ ਦੇ ਜਿਹੜੇ ਸਾਡੇ ਕਿਸਾਨ ਭਰਾ ਨੇ ਉਹ ਬੀਜਦੇ ਨੇ। ਤੇ ਬੜੀ ਬੜੀ ਦੂਰ ਤੱਕ ਉਹ ਦੇਖੋ ਜੀ, ਉਹ ਟਮਾਟਰਾਂ ਦੇ ਖੇਤ ਨੇ। ਤੇ ਬੇਟਾ ਸਚਿਨ ਕਹਿ ਰਿਹਾ ਸੀ ਕਿ ਪਾਪਾ, ਅਸੀਂ ਬੰਦ ਗੋਭੀ ਜਿਹੜੀ ਆ ਉਹ ਦੇਖਣੀ ਆ ਕਿ ਕਿੱਦਾਂ ਖੇਤਾਂ ਦੇ ਵਿੱਚ ਉਗਾਈ ਜਾਂਦੀ ਆ। ਦੇਖੋ ਜੀ,
ਇੱਥੇ ਅੰਬ ਦਾ ਵੀ ਪੇੜ ਹੈਗਾ ਇੱਕ ਲੱਗਾ, ਬਹੁਤ ਹੀ ਵਿਸ਼ਾਲ।
ਤੇ ਬਹੁਤ ਹੀ ਅੱਜ ਪਰਮਾਤਮਾ ਦੀ ਕਿਰਪਾ ਦੇ ਨਾਲ ਅੱਜ ਬਹੁਤ ਵਧੀਆ ਮੌਸਮ ਹੈ ਜੀ। ਅੱਜ ਤੇ ਸ਼ਿਮਲਾ, ਡਲਹੌਜ਼ੀ ਸਾਰਾ ਕੁਝ ਜਿਹੜਾ ਹੈ ਉਹ ਸਾਡੇ ਕਲਾਨੌਰ ਇਲਾਕੇ, ਧਿਆਨਪੁਰ ਇਲਾਕੇ ਦੇ ਵਿੱਚ ਬਣਿਆ ਹੋਇਆ ਜੀ। ਅੱਜ ਤੇ ਸਾਨੂੰ ਕਿਤੇ ਹਿਮਾਚਲ ਜਾਣ ਦੀ ਜ਼ਰੂਰਤ ਨਹੀਂ ਹੈ। ਬਹੁਤ ਹੀ ਵਧੀਆ ਭੋਲੇ ਬਾਬਾ ਜੀ ਦੀ ਕਿਰਪਾ ਦੇ ਨਾਲ ਜਿਹੜਾ ਮੌਸਮ ਹੈ ਅੱਜ ਬਹੁਤ ਖੁਸ਼ਗਵਾਰ ਹੈ ਜੀ। ਤੇ ਹੁਣ ਅਸੀਂ ਆਪਣਾ ਫੇਰ ਸਫ਼ਰ ਸ਼ੁਰੂ ਕਰਦੇ ਹਾਂ। ਇਹ ਦੇਖੋ ਜੀ, ਇਹ ਸਾਡੀ ਮੋਪੜ ਦੇ ਵੀ ਤੁਸੀਂ ਦੇਖੋ, ਮੋਪੜ ਜਿਹੜੀ ਆ ਇਹ ਫੇਰ ਜਾ ਰਹੀ ਹੈ ਜੀ ਹੁਣ ਧਿਆਨਪੁਰ ਧਾਮ ਵਾਸਤੇ। ਕਲਾਨੌਰ ਤੋਂ ਇਹ ਰੋਡ ਸਿੱਧਾ ਹੀ ਧਿਆਨਪੁਰ ਧਾਮ ਜਾਂਦਾ ਹੈ। ਰਸਤੇ ਦੇ ਵਿੱਚ ਕੋਈ ਵੀ ਜਿਹੜਾ ਹੈ ਤੁਹਾਨੂੰ ਮੋੜ ਕੱਟਣ ਦੀ ਲੋੜ ਨਹੀਂ ਪੈਂਦੀ। ਤੇ ਇੱਕ ਜ਼ਰੂਰੀ ਬੇਨਤੀ ਕਰਾਂਗੇ ਪੰਜਾਬ ਸਰਕਾਰ ਨੂੰ, ਹਲਕਾ ਡੇਰਾ ਬਾਬਾ ਨਾਨਕ ਜੀ ਦੇ ਸਾਰੇ ਹੀ ਸਮਝਦਾਰ, ਸਿਆਣੇ ਆਗੂਆਂ ਨੂੰ, ਮੋਹਤਬਰਾਂ ਨੂੰ ਕਿ ਇਹ ਜਿਹੜਾ ਰੋਡ ਹੈ ਕਲਾਨੌਰ ਤੋਂ ਸ਼੍ਰੀ ਧਿਆਨਪੁਰ ਧਾਮ ਜਾਂਦਾ ਹੈ ਜੀ, ਇਸ ਰੋਡ ਦੇ ਹਾਲਾਤ ਜਿਹੜੇ ਨੇ ਕਾਫੀ ਖਸਤਾ ਨੇ। ਰਸਤੇ ਦੇ ਵਿੱਚ ਕਾਫੀ ਵੱਡੇ ਵੱਡੇ ਖੱਡੇ ਨੇ ਅਤੇ ਬੜੀ ਬੜੀ ਦੂਰ ਤੋਂ ਸੰਗਤਾਂ ਜਿਹੜੀਆਂ ਸ਼੍ਰੀ ਧਿਆਨਪੁਰ ਧਾਮ ਦਰਸ਼ਨਾਂ ਵਾਸਤੇ ਆਉਂਦੀਆਂ ਨੇ। ਜੰਮੂ ਕਸ਼ਮੀਰ, ਹਿਮਾਚਲ, ਪਠਾਨਕੋਟ, ਦੀਨਾਨਗਰ, ਗੁਰਦਾਸਪੁਰ, ਸਾਰਿਆਂ ਨੂੰ ਇਸ ਰੋਡ ਰੋਡ ਦੇ ਉੱਤੋਂ ਹੀ ਲੰਘਣਾ ਪੈਂਦਾ ਏ। ਬੇਨਤੀ ਕਰਾਂਗੇ ਪੰਜਾਬ ਸਰਕਾਰ ਨੂੰ ਕਿ ਇਸ ਰੋਡ ਦੇ ਜਿਹੜੇ ਹਾਲਾਤ ਨੇ ਉਹ ਸੁਧਾਰਨ ਦੀ ਕੋਸ਼ਿਸ਼ ਕੀਤੀ ਜਾਵੇ। ਲਓ ਜੀ, ਹੁਣ ਅਸੀਂ ਪਹੁੰਚ ਗਏ ਹਾਂ ਜੀ ਸ਼੍ਰੀ ਧਿਆਨਪੁਰ ਧਾਮ। ਬਹੁਤ ਹੀ ਸੁੰਦਰ ਕਸਬਾ ਜੀ ਸ਼੍ਰੀ ਧਿਆਨਪੁਰ ਧਾਮ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ। ਇਹ ਹੈ ਜੀ ਧਿਆਨਪੁਰ ਧਾਮ ਦਾ ਬੱਸ ਸਟੈਂਡ। ਅਤੇ ਹੁਣ ਅਸੀਂ ਪਹੁੰਚ ਗਏ ਹਾਂ ਜੀ, ਇਹ ਜੋ ਮੇਨ ਗੇਟ ਹੈ ਜੀ, ਪੁਰਾਣਾ ਗੇਟ, ਛੋਟਾ ਦਰਵਾਜ਼ਾ ਜਿਹੜਾ ਹੈ, ਇੱਕ ਇਸ ਤੋਂ ਬਾਅਦ ਹੋਰ ਵੀ ਵੱਡਾ ਗੇਟ ਹੈ, ਉਹ ਦੂਸਰੀ ਸਾਈਡ 'ਤੇ ਹੈ ਜੀ। ਅਤੇ ਪਾਰਕਿੰਗ ਵਾਸਤੇ ਵੀ ਉਹ ਇੱਕ ਅਲੱਗ ਤੋਂ ਰਸਤਾ ਹੈ ਜੀ ਵੱਖਰਾ, ਜੇਕਰ ਅਸੀਂ ਗੱਡੀਆਂ ਦੀ ਪਾਰਕਿੰਗ ਕਰਨੀ ਹੈ ਤਾਂ ਬਹੁਤ ਵਧੀਆ ਅਰੇਂਜਮੈਂਟ ਕੀਤਾ ਗਿਆ ਪਾਰਕਿੰਗ ਵਾਸਤੇ ਵੀ। ਇਹ ਬਾਜ਼ਾਰ ਨੇ ਜੀ ਜਿੱਥੋਂ ਤੁਸੀਂ ਪ੍ਰਸ਼ਾਦ ਜਾਂ ਬੱਚਿਆਂ ਵਾਸਤੇ ਖਿਡੌਣੇ ਖਰੀਦ ਸਕਦੇ ਹੋ। ਲਓ ਜੀ, ਹੁਣ ਅਸੀਂ ਪਹੁੰਚ ਗਏ ਹਾਂ ਜੀ ਸਤਿਗੁਰੂ ਸ਼੍ਰੀ ਬਾਬਾ ਲਾਲ ਦਿਆਲ ਮਹਾਰਾਜ ਜੀ ਦੇ ਦਰਬਾਰ ਸ਼੍ਰੀ ਧਿਆਨਪੁਰ ਧਾਮ, ਜਿੱਥੇ ਆ ਕੇ ਲੱਖਾਂ ਹੀ ਲੋਕਾਂ ਦੀਆਂ ਜਿਹੜੀਆਂ ਆਸਾਂ ਮੁਰਾਦਾਂ ਨੇ ਉਹ ਪੂਰੀਆਂ ਹੁੰਦੀਆਂ ਨੇ। ਜੈਕਾਰਾ ਲਾਓ ਜੀ, ਜੈਕਾਰਾ ਸਤਿਗੁਰੂ ਸ਼੍ਰੀ ਬਾਬਾ ਲਾਲ ਦਿਆਲ ਮਹਾਰਾਜ ਜੀ ਕਾ, ਬੋਲ ਸਾਚੇ ਦਰਬਾਰ ਕੀ ਜੈ। ਇੱਧਰ ਹੈ ਜੀ ਲੰਗਰ ਹਾਲ, ਜਿੱਥੇ ਸੰਗਤਾਂ ਵਾਸਤੇ ਬਹੁਤ ਹੀ ਵਧੀਆ ਲੰਗਰਾਂ ਦੇ ਜਿਹੜੇ ਪ੍ਰਬੰਧ ਕੀਤੇ ਜਾਂਦੇ ਨੇ। ਲਓ ਜੀ, ਦਰਸ਼ਨ ਕਰੋ ਜੀ ਗੁਰੂ ਮਹਾਰਾਜ ਜੀ ਦੇ। ਸੰਗਤਾਂ ਜਿਹੜੀਆਂ ਨੇ ਉਹ ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਕੇ ਬਹੁਤ ਹੀ ਆਨੰਦ ਮਹਿਸੂਸ ਕਰਦੀਆਂ ਨੇ। ਹੁਣ ਅਸੀਂ ਵੀ ਲਾਈਨ ਦੇ ਵਿੱਚ ਜਾ ਕੇ ਲੱਗਾਂਗੇ ਅਤੇ ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਾਂਗੇ ਜੀ। ਆਓ ਜੀ, ਫਿਰ ਲਾਈਨ ਦੇ ਵਿੱਚ ਲੱਗਦੇ ਹਾਂ ਜੀ ਜਾ ਕੇ ਅਤੇ ਦਰਸ਼ਨ ਕਰਦੇ ਹਾਂ ਜੀ। ਸੰਗਤਾਂ ਲਾਈਨਾਂ ਵਿੱਚ ਲੱਗੀਆਂ ਹੋਈਆਂ ਨੇ ਅਤੇ ਅਸੀਂ ਵੀ ਆਓ ਜੀ ਹੁਣ ਲਾਈਨਾਂ ਦੇ ਵਿੱਚ ਲੱਗ ਗਏ ਹਾਂ ਜੀ। ਅਤੇ ਲਾਈਨਾਂ ਦੇ ਨਾਲ ਹੀ ਬਿਲਕੁਲ ਜੀ ਭੋਲੇ ਬਾਬਾ ਜੀ ਦਾ ਵੀ ਦਰਬਾਰ ਹੈ ਜੀ। ਅਤੇ ਇਹ ਸੰਗਤਾਂ ਜਿਹੜੀਆਂ ਦਰਸ਼ਨ ਕਰਕੇ ਆ ਗਈਆਂ ਨੇ, ਉਹ ਹੁਣ ਹਾਲ ਦੇ ਵਿੱਚ ਬੈਠੀਆਂ ਨੇ, ਆਰਾਮ ਜਿਹੜਾ ਕਰਦੀਆਂ ਪਈਆਂ ਨੇ। ਇਹ ਭੋਲੇ ਬਾਬਾ ਜੀ ਦਾ ਦਰਬਾਰ ਹੈ ਜੀ। ਅਤੇ ਅਸੀਂ ਹੁਣ ਲਾਈਨਾਂ ਦੇ ਵਿੱਚ ਲੱਗੇ ਹੋਏ ਹਾਂ। ਅੱਜ ਬਾਰਿਸ਼ ਹੈ ਨਾ, ਬਾਰਿਸ਼ ਦੇ ਕਾਰਨ ਥੋੜ੍ਹਾ ਰਸ਼ ਜਿਹੜਾ ਹੈ ਉਹ ਲੱਗਦਾ ਹੈ ਕਿ ਘੱਟ ਆ, ਇਸ ਲਈ ਲੱਗਦਾ ਹੈ ਕਿ ਸਾਡੀ ਵੀ ਜਿਹੜੀ ਵਾਰੀ ਆ ਦਰਸ਼ਨਾਂ ਲਈ ਜਲਦੀ ਆ ਜਾਏਗੀ।
ਲਗਾਤਾਰ ਸੀਤਾ ਰਾਮ ਜੀ ਦੇ ਨਾਮ ਦੇ ਜਿਹੜੇ ਜਾਪ ਨੇ ਉਹ ਚੱਲਦੇ ਪਏ ਨੇ ਦਰਬਾਰ ਦੇ ਵਿੱਚ, ਤੇ ਸੰਗਤਾਂ ਜਿਹੜੀਆਂ ਨੇ ਉਹ ਦਰਸ਼ਨਾਂ ਵਾਸਤੇ ਲਾਈਨਾਂ ਵਿੱਚ ਲੱਗੀਆਂ ਨੇ। ਸਾਰੇ ਸੇਵਾਦਾਰ ਜਿਹੜੇ ਨੇ ਜੀ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਸਾਰੀਆਂ ਸੇਵਾਵਾਂ ਨਿਭਾਉਂਦੇ ਨੇ। ਸੰਗਤਾਂ ਨੂੰ ਲਾਈਨਾਂ ਦੇ ਵਿੱਚ ਲਗਾ ਕੇ ਮੱਥਾ ਜਿਹੜਾ ਹੈ ਉਹ ਟਿਕਾਉਂਦੇ ਨੇ। ਦਰਸ਼ਨਾਂ ਵਾਸਤੇ ਲਾਈਨਾਂ ਦੇ ਵਿੱਚ ਲੱਗੀਆਂ ਨੇ ਸੰਗਤਾਂ। ਬਾਬਾ ਲਾਲ ਜੀ ਦੇ ਨਾਮ ਦੇ ਜੈਕਾਰੇ ਲੱਗਦੇ ਪਏ ਨੇ। ਤੇ ਬਾਬਾ ਲਾਲ ਜੀ ਦੇ ਦਰਬਾਰ ਤੋਂ ਜੋ ਵੀ ਸ਼ਰਧਾ ਲੈ ਕੇ ਆਉਂਦਾ ਏ, ਬਾਬਾ ਲਾਲ ਜੀ ਉਸ ਨੂੰ ਖਾਲੀ ਨਹੀਂ ਮੋੜਦੇ ਜੀ। ਬਾਬਾ ਲਾਲ ਜੀ ਸਾਰਿਆਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਦੇ ਨੇ। ਬਸ ਹੁਣ ਅਸੀਂ ਵੀ ਪਹੁੰਚਣ ਵਾਲੇ ਹਾਂ ਜੀ ਗੁਰੂ ਮਹਾਰਾਜ ਜੀ ਦੇ ਦਰਸ਼ਨਾਂ ਵਾਸਤੇ। ਇਹ ਰਮਾਇਣ ਜੀ ਦੇ ਪਾਠ ਚੱਲਦੇ ਪਏ ਨੇ ਜੀ। ਤੇ ਲਓ ਜੀ, ਹੁਣ ਅਸੀਂ ਪਹੁੰਚ ਗਏ ਹਾਂ ਜੀ ਲਾਈਨ ਦੇ ਵਿੱਚ ਲੱਗ ਕੇ ਗੁਰੂ ਮਹਾਰਾਜ ਜੀ ਦੇ ਦਰਸ਼ਨਾਂ ਵਾਸਤੇ। ਗੁਰੂ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀਆਂ ਲਗਵਾਵਾਂਗੇ ਜੀ। ਲਓ ਜੀ, ਕਰੋ ਜੀ ਦਰਸ਼ਨ। ਬਹੁਤ ਹੀ ਦੂਰ ਦੂਰ ਤੋਂ ਸੰਗਤਾਂ ਆ ਕੇ ਸਤਿਗੁਰੂ ਸ਼੍ਰੀ ਬਾਬਾ ਲਾਲ ਦਿਆਲ ਮਹਾਰਾਜ ਜੀ ਦੇ ਦਰਬਾਰ ਨਤਮਸਤਕ ਹੁੰਦੀਆਂ ਨੇ। ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਆ ਕੇ ਤੇ ਬਾਬਾ ਲਾਲ ਜੀ ਸਭ ਦੀਆਂ ਝੋਲੀਆਂ ਭਰਦੇ ਨੇ, ਸਭ ਦੀਆਂ ਆਸਾਂ ਮੁਰਾਦਾਂ ਜਿਹੜੀਆਂ ਨੇ ਬਾਬਾ ਲਾਲ ਜੀ ਪੂਰੀਆਂ ਕਰਦੇ ਨੇ। ਤੇ ਦਰਬਾਰ ਦੇ ਵਿੱਚ ਬਹੁਤ ਵਧੀਆ ਸੰਗਤਾਂ ਤੇ ਬੈਠਣ ਵਾਸਤੇ ਹਾਲ ਬਣੇ ਨੇ ਜੀ। ਤੇ ਦਰਬਾਰ ਦੇ ਵਿੱਚ ਵੇਖੋ ਜੀ ਤੁਸੀਂ, ਰੁੱਖ ਵੀ ਬਹੁਤ ਲਗਾਏ ਗਏ ਨੇ, ਸਜਾਵਟ ਜਿਹੜੀ ਆ ਬਹੁਤ ਵਧੀਆ ਕੀਤੀ ਗਈ ਆ, ਫੁੱਲ ਬੂਟੇ ਲੱਗੇ ਨੇ ਚਾਰ ਚੁਫੇਰੇ। ਸੰਗਤਾਂ ਵਾਸਤੇ ਬੈਠਣ ਦਾ ਇੰਤਜ਼ਾਮ। ਸਤਿਗੁਰੂ ਸ਼੍ਰੀ ਬਾਬਾ ਲਾਲ ਦਿਆਲ ਮਹਾਰਾਜ ਜੀ ਦੇ ਦਰਬਾਰ ਦੇ ਵਿੱਚ ਜੋ ਵੀ ਸੱਚੀ ਸ਼ਰਧਾ ਦੇ ਨਾਲ ਆਉਂਦਾ ਹੈ ਜੀ, ਬਾਬਾ ਲਾਲ ਜੀ ਉਸ ਦੀਆਂ ਆਸਾਂ ਮੁਰਾਦਾਂ ਜ਼ਰੂਰ ਪੂਰੀਆਂ ਕਰਦੇ ਨੇ। ਤੇ ਫਿਰ ਜਿਨ੍ਹਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ, ਆਹ ਵੇਖੋ ਜੀ, ਉਹ ਨੱਚ ਗਾ ਕੇ ਢੋਲ ਵਜਾ ਕੇ ਬਾਬਾ ਲਾਲ ਜੀ ਦਾ ਸ਼ੁਕਰਾਨਾ ਕਰਦੇ ਨੇ ਤੇ ਬਾਬਾ ਲਾਲ ਜੀ ਦੇ ਦਰਬਾਰ ਦੇ ਵਿੱਚ ਆ ਕੇ ਹਾਜ਼ਰੀਆਂ ਲਗਵਾਉਂਦੇ ਨੇ। ਜਿਨ੍ਹਾਂ ਦੀਆਂ ਵੀ ਆਸਾਂ ਮੁਰਾਦਾਂ ਜਿਹੜੀਆਂ ਬਾਬਾ ਲਾਲ ਜੀ ਪੂਰੀਆਂ ਕਰਦੇ ਨੇ। ਤੇ ਰੋਜ਼ਾਨਾ ਹੀ ਇੱਥੇ ਢੋਲ ਵੱਜਦੇ ਰਹਿੰਦੇ ਨੇ ਜੀ, ਬੈਂਡ ਬਾਜੇ ਵੱਜਦੇ ਰਹਿੰਦੇ ਨੇ ਤੇ ਸੰਗਤਾਂ ਇਸੇ ਤਰ੍ਹਾਂ ਹੀ ਨੱਚਦੀਆਂ ਰਹਿੰਦੀਆਂ ਨੇ। ਸਤਿਗੁਰੂ ਸ਼੍ਰੀ ਬਾਬਾ ਲਾਲ ਦਿਆਲ ਮਹਾਰਾਜ ਜੀ ਸਭ ਸੰਗਤਾਂ ਤੇ ਇਸੇ ਤਰ੍ਹਾਂ ਹੀ ਕਿਰਪਾ ਕਰਦੇ ਰਹਿਣ, ਸਭ ਦੀਆਂ ਝੋਲੀਆਂ ਭਰਦੇ ਰਹਿਣ। ਤੇ ਸਭ ਸੰਗਤਾਂ ਵਾਸਤੇ ਅਸੀਂ ਇਹੋ ਅਰਦਾਸ ਕਰਦੇ ਹਾਂ ਜੀ। ਇਹ ਰਾਮ ਦਰਬਾਰ ਹੈ ਜੀ, ਪ੍ਰਭੂ ਸ਼੍ਰੀ ਰਾਮ ਜੀ ਦਾ ਬਹੁਤ ਸੁੰਦਰ ਮੰਦਿਰ ਹੈ ਜੀ ਦਰਬਾਰ ਦੇ ਵਿੱਚ।
ਸੰਗਤਾਂ ਜਿਹੜੀਆਂ ਨੇ ਇੱਥੇ ਵੀ ਨਤਮਸਤਕ ਹੁੰਦੀਆਂ ਨੇ, ਹਾਜ਼ਰੀਆਂ ਲਗਵਾਉਂਦੀਆਂ ਨੇ। ਪ੍ਰਭੂ ਸ਼੍ਰੀ ਰਾਮ ਜੀ ਦੇ ਦਰਸ਼ਨ ਕਰੋ ਜੀ, ਸੀਤਾ ਮਾਤਾ ਜੀ ਦੇ ਦਰਸ਼ਨ ਕਰੋ ਜੀ, ਲਕਸ਼ਮਣ ਜੀ ਦੇ ਦਰਸ਼ਨ ਕਰੋ ਜੀ। ਤੇ ਸਭ ਸੰਗਤਾਂ ਵਾਸਤੇ ਅਸੀਂ ਬਾਬਾ ਲਾਲ ਜੀ ਦੇ ਚਰਨਾਂ ਦੇ ਵਿੱਚ ਇਹੋ ਅਰਦਾਸ ਕਰਾਂਗੇ ਕਿ ਬਾਬਾ ਲਾਲ ਜੀ ਸਭ ਨੂੰ ਇਸੇ ਤਰ੍ਹਾਂ ਹੀ ਦਰ ਤੇ ਬੁਲਾਉਂਦੇ ਰਹਿਣ, ਨਾਮ ਜਪਾਉਂਦੇ ਰਹਿਣ ਤੇ ਸਭ ਦੀਆਂ ਝੋਲੀਆਂ ਜਿਹੜੀਆਂ ਨੇ ਉਹ ਖੁਸ਼ੀਆਂ ਦੇ ਨਾਲ ਭਰਦੀਆਂ ਰਹਿਣ। ਬੋਲੀਏ ਸੱਚੇ ਦਰਬਾਰ ਕੀ ਜੈ, ਸਤਿਗੁਰੂ ਸ਼੍ਰੀ ਬਾਬਾ ਲਾਲ ਦਿਆਲ ਮਹਾਰਾਜ ਕੀ ਜੈ, ਸਿਆਪਤੀ ਰਾਮਚੰਦਰ ਭਗਵਾਨ ਕੀ ਜੈ, ਸਭ ਸੰਤਨ ਕੀ ਜੈ, ਸਭ ਭਗਤਨ ਕੀ ਜੈ। ਜੈ ਜੈ ਸ਼੍ਰੀ ਧਿਆਨਪੁਰ ਧਾਮ, ਜੈ ਜੈ ਸ਼੍ਰੀ ਧਿਆਨਪੁਰ।
ਬਾਬਾ ਲਾਲ ਦੇ ਹੋ ਗਏ ਆ, ਬਾਬਾ ਲਾਲ ਦੇ ਬਣ ਕੇ ਰਹਿਣਾ ਏ।
ਬਾਬਾ ਲਾਲ ਦੇ ਹੋ ਗਏ ਆ, ਬਾਬਾ ਲਾਲ ਦੇ ਬਣ ਕੇ ਰਹਿਣਾ ਏ।
ਜੈ ਸ਼੍ਰੀ ਬਾਬਾ ਲਾਲ ਜੀ, ਜੈ ਸ਼੍ਰੀ ਬਾਬਾ ਲਾਲ ਜੀ, ਅਸੀਂ ਸਾਰੀ ਜ਼ਿੰਦਗੀ ਕਹਿਣਾ ਏ।
ਬਾਬਾ ਲਾਲ ਦੇ।